ਦਾ*ਰੂ ਨਾਲ ਡੱਕੀ ਔਰਤ ਦਾ ਕਾਰਨਾਮਾ, ਵੀਡੀਓ ਦੇਖ ਤੁਸੀਂ ਵੀ ਰਹਿ ਜਾਵੋਗੇ ਹੱਕੇ ਬੱਕੇ। ਰੇਲਵੇ ਟਰੈਕ ਤੇ ਕਈ ਘੰਟੇ ਕੀਤਾ ਹਾਈ ਵੋਲਟੇਜ ਡਰਾਮਾ। ਦਾ*ਰੂ ਨਾਲ ਡੱਕੀ ਔਰਤ ਨੇ ਪਟੜੀਆਂ ਤੇ ਪਾਇਆ ਖੌਰੂ। ਦੇਖੋ ਕਿਵੇਂ ਦਾ*ਰੂ ਨਾਲ ਡੱਕੀ ਔਰਤ ਰੇਲਵੇ ਟਰੈਕ ਤੇ ਭਜਾਈ ਫਿਰਦੀ ਸੀ ਗੱਡੀ, ਕਦੇ ਇੱਧਰ ਕਦੇ ਉੱਧਰ। ਗੱਡੀ ਦੇ ਭੰਨ ਲਏ ਸ਼ੀਸ਼ੇ। ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ।
ਰੇਲਵੇ ਟਰੈਕ ਨੂੰ ਇਸ ਤਰ੍ਹਾਂ ਡਿਜ਼ਾਈਨ ਕੀਤਾ ਗਿਆ ਕਿ ਇਸ ਤੇ ਸਿਰਫ ਰੇਲ ਗੱਡੀਆਂ ਹੀ ਚੱਲਦੀਆਂ ਨੇ, ਪਰ ਕੁਝ ਲੋਕ ਆਪਣੀਆਂ ਰੀਲਾਂ ਨੂੰ ਵਾਇਰਲ ਕਰਨ ਦੇ ਜਨੂੰਨ 'ਚ ਉੱਥੇ ਜਾ ਕੇ ਵੀਡੀਓ ਸ਼ੂਟ ਕਰਨਾ ਸ਼ੁਰੂ ਕਰ ਦਿੰਦੇ ਨੇ। ਅਜਿਹੀ ਇੱਕ ਔਰਤ ਦਾ ਵੀਡੀਓ ਇੰਨੇ ਦਿਨੀ ਖਬਰਾਂ 'ਚ ਹੈ, ਜਿਸ ਦੇ ਵਿੱਚ ਇੱਕ ਔਰਤ ਮਸਤੀ ਨਾਲ ਆਪਣੀ ਕਾਰ ਚਲਾਉਂਦੀ ਦਿਖਾਈ ਦੇ ਰਹੀ ਹੈ। ਇਹ ਵੀਡੀਓ ਉਸ ਦੇ ਕੋਲ ਖੜੀ ਇੱਕ ਦੋਸਤ ਨੇ ਸ਼ੂਟ ਕੀਤਾ ਸੀ, ਜੋ ਕਿ ਹੁਣ ਲੋਕਾਂ 'ਚ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ। ਇਸ ਨੂੰ ਦੇਖਣ ਤੋਂ ਬਾਅਦ ਹਰ ਕੋਈ ਹੈਰਾਨ ਹੈ। ਇਸ ਵੀਡੀਓ ਨੂੰ ਵਾਇਰਲ ਕਰਨ ਲਈ ਔਰਤ ਨੇ ਰੇਲਵੇ ਟਰੈਕ ਤੇ ਆਪਣੀ ਕਾਰ ਚਲਾਉਣੀ ਸ਼ੁਰੂ ਕਰ ਦਿੱਤੀ। ਇਹ ਜ਼ਰੂਰ ਸਬਵੇ ਸਰਫਰ ਦੀ ਖੇਡ ਵਾਂਗ ਮਹਿਸੂਸ ਹੋਇਆ ਹੋਵੇਗਾ। ਔਰਤ ਨੇ ਆਪਣੀ ਕਾਰ ਰੇਲਵੇ ਟਰੈਕ ਤੇ ਇਸ ਤਰ੍ਹਾਂ ਚਲਾਈ ਜਿਵੇਂ ਉਹ ਕਿਸੇ ਸਮਤਲ ਸੜਕ ਤੇ ਆਪਣੀ ਕਾਰ ਚਲਾ ਰਹੀ ਹੋਵੇ। ਤੁਹਾਨੂੰ ਦੱਸ ਦਈਏ ਕਿ ਰੇਲਵੇ ਟਰੈਕ ਤੇ ਕਾਰ ਚਲਾਉਣਾ ਸਜ਼ਾਯੋਗ ਅਪਰਾਧ ਹੈ। ਜੇਕਰ ਕੋਈ ਅਜਿਹਾ ਕਰਦਾ ਫੜਿਆ ਜਾਂਦਾ ਤਾਂ ਉਸ ਨੂੰ ਤਿੰਨ ਮਹੀਨੇ ਤੱਕ ਦੀ ਕੈਦ ਜਾਂ ਪੰਜ ਹਜ਼ਾਰ ਤੱਕ ਦਾ ਜੁਰਮਾਨਾ ਹੋ ਸਕਦਾ ਹੈ। ਇਸ ਤੋਂ ਇਲਾਵਾ ਰੇਲਵੇ ਜਾਇਦਾਦ ਨੂੰ ਨੁਕਸਾਨ ਪਹੁੰਚਣ ਦੇ ਮਾਮਲੇ ਸਜ਼ਾ ਤੇ ਜੁਰਮਾਨੇ ਦੀ ਰਕਮ ਵੱਖਰੀ ਹੈ। ਮੀਡੀਆ ਰਿਪੋਰਟਾਂ ਅਨੁਸਾਰ ਇਹ ਘਟਨਾ ਸ਼ੱਕਰਪੱਲੀ ਦਾ ਦੱਸਿਆ ਜਾ ਰਿਹਾ, ਜਿੱਥੇ ਲੜਕੀ ਨੇ ਲਗਭਗ ਇੱਕ ਘੰਟੇ ਤੱਕ ਰੇਲਵੇ ਟਰੈਕ ਤੇ ਕਾਰ ਚਲਾਈ। ਫਿਲਹਾਲ ਸਥਾਨਕ ਲੋਕਾਂ ਨੇ ਲੜਕੀ ਨੂੰ ਫੜ ਕੇ ਰੇਲਵੇ police ਦੇ ਹਵਾਲੇ ਕਰ ਦਿੱਤਾ। ਇਸ ਘਟਨਾ ਨੂੰ ਦੇਖ ਕੇ ਰੇਲਵੇ ਅਧਿਕਾਰੀ ਹੈਰਾਨ ਨਜ਼ਰ ਆ ਰਹੇ ਨੇ। ਕਿਹਾ ਜਾ ਰਿਹਾ ਕਿ ਇਸ ਹਰਕਤ ਕਾਰਨ ਬੈਂਗਲੌਰ ਹੈਦਰਾਬਾਦ ਰੇਲ ਗੱਡੀ ਨੂੰ ਵੀ ਵਿਚਕਾਰ ਰੋਕਣਾ ਪਿਆ। ਇਹ ਵੀਡੀਓ ਇੰਸਟਾਗ੍ਰਾਮ ਤੇ ਸ਼ੇਅਰ ਕੀਤਾ ਗਿਆ, ਜਿਸ ਨੂੰ ਦੇਖਣ ਤੋਂ ਬਾਅਦ ਲੋਕ ਆਪਣੇ ਆਪਣੇ ਤਰੀਕੇ ਨਾਲ ਇਸ ਤੇ ਕਮੈਂਟ ਕਰਕੇ ਰਿਐਕਸ਼ਨ ਦੇ ਰਹੇ ਨੇ। ਇੱਕ ਯੂਜ਼ਰ ਨੇ ਲਿਖਿਆ ਕਿ ਰੇਲਵੇ ਟਰੈਕ ਤੇ ਅਜਿਹਾ ਕੰਮ ਕੌਣ ਕਰਦਾ ਹੈ, ਜਦੋਂ ਕਿ ਇੱਕ ਹੋਰ ਨੇ ਲਿਖਿਆ ਕਿ ਇਸ ਔਰਤ ਨੂੰ ਜੇਲ੍ਹ ਜਾਣਾ ਚਾਹੀਦਾ। ਇੱਕ ਹੋਰ ਵੀਡੀਓ ਤੇ ਕਮੈਂਟ ਕਰਦਿਆਂ ਲਿਖਿਆ ਕਿ ਰੱਬ ਹੀ ਜਾਣਦਾ ਹੈ ਕਿ ਅੱਜ ਦੇ ਨੌਜਵਾਨਾਂ ਨੂੰ ਕੀ ਹੋ ਗਿਆ। ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਇਹ ਨਸ਼ੇ 'ਚ ਟੁੰਨ ਸੀ ਅਤੇ ਨਸ਼ੇ 'ਚ ਟੁੰਨ ਹੋ ਕੇ ਇਸ ਔਰਤ ਦੇ ਵੱਲੋਂ ਅਜਿਹਾ ਕਾਰਾ ਕੀਤਾ ਗਿਆ।
ਦਾ*ਰੂ ਨਾਲ ਡੱਕੀ ਔਰਤ ਦਾ ਕਾਰਨਾਮਾ, ਵੀਡੀਓ ਦੇਖ ਤੁਸੀਂ ਵੀ ਰਹਿ ਜਾਵੋਗੇ ਹੱਕੇ ਬੱਕੇ। ਰੇਲਵੇ ਟਰੈਕ ਤੇ ਕਈ ਘੰਟੇ ਕੀਤਾ ਹਾਈ ਵੋਲਟੇਜ ਡਰਾਮਾ।
ਦਾ*ਰੂ ਨਾਲ ਡੱਕੀ ਔਰਤ ਨੇ ਪਟੜੀਆਂ ਤੇ ਪਾਇਆ ਖੌਰੂ। ਦੇਖੋ ਕਿਵੇਂ ਦਾ*ਰੂ ਨਾਲ ਡੱਕੀ ਔਰਤ ਰੇਲਵੇ ਟਰੈਕ ਤੇ ਭਜਾਈ ਫਿਰਦੀ ਸੀ ਗੱਡੀ, ਕਦੇ ਇੱਧਰ ਕਦੇ ਉੱਧਰ। ਗੱਡੀ ਦੇ ਭੰਨ ਲਏ ਸ਼ੀਸ਼ੇ। ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ।
ਰੇਲਵੇ ਟਰੈਕ ਨੂੰ ਇਸ ਤਰ੍ਹਾਂ ਡਿਜ਼ਾਈਨ ਕੀਤਾ ਗਿਆ ਕਿ ਇਸ ਤੇ ਸਿਰਫ ਰੇਲ ਗੱਡੀਆਂ ਹੀ ਚੱਲਦੀਆਂ ਨੇ, ਪਰ ਕੁਝ ਲੋਕ ਆਪਣੀਆਂ ਰੀਲਾਂ ਨੂੰ ਵਾਇਰਲ ਕਰਨ ਦੇ ਜਨੂੰਨ 'ਚ ਉੱਥੇ ਜਾ ਕੇ ਵੀਡੀਓ ਸ਼ੂਟ ਕਰਨਾ ਸ਼ੁਰੂ ਕਰ ਦਿੰਦੇ ਨੇ। ਅਜਿਹੀ ਇੱਕ ਔਰਤ ਦਾ ਵੀਡੀਓ ਇੰਨੇ ਦਿਨੀ ਖਬਰਾਂ 'ਚ ਹੈ, ਜਿਸ ਦੇ ਵਿੱਚ ਇੱਕ ਔਰਤ ਮਸਤੀ ਨਾਲ ਆਪਣੀ ਕਾਰ ਚਲਾਉਂਦੀ ਦਿਖਾਈ ਦੇ ਰਹੀ ਹੈ। ਇਹ ਵੀਡੀਓ ਉਸ ਦੇ ਕੋਲ ਖੜੀ ਇੱਕ ਦੋਸਤ ਨੇ ਸ਼ੂਟ ਕੀਤਾ ਸੀ, ਜੋ ਕਿ ਹੁਣ ਲੋਕਾਂ 'ਚ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ। ਇਸ ਨੂੰ ਦੇਖਣ ਤੋਂ ਬਾਅਦ ਹਰ ਕੋਈ ਹੈਰਾਨ ਹੈ। ਇਸ ਵੀਡੀਓ ਨੂੰ ਵਾਇਰਲ ਕਰਨ ਲਈ ਔਰਤ ਨੇ ਰੇਲਵੇ ਟਰੈਕ ਤੇ ਆਪਣੀ ਕਾਰ ਚਲਾਉਣੀ ਸ਼ੁਰੂ ਕਰ ਦਿੱਤੀ। ਇਹ ਜ਼ਰੂਰ ਸਬਵੇ ਸਰਫਰ ਦੀ ਖੇਡ ਵਾਂਗ ਮਹਿਸੂਸ ਹੋਇਆ ਹੋਵੇਗਾ। ਔਰਤ ਨੇ ਆਪਣੀ ਕਾਰ ਰੇਲਵੇ ਟਰੈਕ ਤੇ ਇਸ ਤਰ੍ਹਾਂ ਚਲਾਈ ਜਿਵੇਂ ਉਹ ਕਿਸੇ ਸਮਤਲ ਸੜਕ ਤੇ ਆਪਣੀ ਕਾਰ ਚਲਾ ਰਹੀ ਹੋਵੇ। ਤੁਹਾਨੂੰ ਦੱਸ ਦਈਏ ਕਿ ਰੇਲਵੇ ਟਰੈਕ ਤੇ ਕਾਰ ਚਲਾਉਣਾ ਸਜ਼ਾਯੋਗ ਅਪਰਾਧ ਹੈ। ਜੇਕਰ ਕੋਈ ਅਜਿਹਾ ਕਰਦਾ ਫੜਿਆ ਜਾਂਦਾ ਤਾਂ ਉਸ ਨੂੰ ਤਿੰਨ ਮਹੀਨੇ ਤੱਕ ਦੀ ਕੈਦ ਜਾਂ ਪੰਜ ਹਜ਼ਾਰ ਤੱਕ ਦਾ ਜੁਰਮਾਨਾ ਹੋ ਸਕਦਾ ਹੈ। ਇਸ ਤੋਂ ਇਲਾਵਾ ਰੇਲਵੇ ਜਾਇਦਾਦ ਨੂੰ ਨੁਕਸਾਨ ਪਹੁੰਚਣ ਦੇ ਮਾਮਲੇ ਸਜ਼ਾ ਤੇ ਜੁਰਮਾਨੇ ਦੀ ਰਕਮ ਵੱਖਰੀ ਹੈ। ਮੀਡੀਆ ਰਿਪੋਰਟਾਂ ਅਨੁਸਾਰ ਇਹ ਘਟਨਾ ਸ਼ੱਕਰਪੱਲੀ ਦਾ ਦੱਸਿਆ ਜਾ ਰਿਹਾ, ਜਿੱਥੇ ਲੜਕੀ ਨੇ ਲਗਭਗ ਇੱਕ ਘੰਟੇ ਤੱਕ ਰੇਲਵੇ ਟਰੈਕ ਤੇ ਕਾਰ ਚਲਾਈ। ਫਿਲਹਾਲ ਸਥਾਨਕ ਲੋਕਾਂ ਨੇ ਲੜਕੀ ਨੂੰ ਫੜ ਕੇ ਰੇਲਵੇ police ਦੇ ਹਵਾਲੇ ਕਰ ਦਿੱਤਾ। ਇਸ ਘਟਨਾ ਨੂੰ ਦੇਖ ਕੇ ਰੇਲਵੇ ਅਧਿਕਾਰੀ ਹੈਰਾਨ ਨਜ਼ਰ ਆ ਰਹੇ ਨੇ। ਕਿਹਾ ਜਾ ਰਿਹਾ ਕਿ ਇਸ ਹਰਕਤ ਕਾਰਨ ਬੈਂਗਲੌਰ ਹੈਦਰਾਬਾਦ ਰੇਲ ਗੱਡੀ ਨੂੰ ਵੀ ਵਿਚਕਾਰ ਰੋਕਣਾ ਪਿਆ। ਇਹ ਵੀਡੀਓ ਇੰਸਟਾਗ੍ਰਾਮ ਤੇ ਸ਼ੇਅਰ ਕੀਤਾ ਗਿਆ, ਜਿਸ ਨੂੰ ਦੇਖਣ ਤੋਂ ਬਾਅਦ ਲੋਕ ਆਪਣੇ ਆਪਣੇ ਤਰੀਕੇ ਨਾਲ ਇਸ ਤੇ ਕਮੈਂਟ ਕਰਕੇ ਰਿਐਕਸ਼ਨ ਦੇ ਰਹੇ ਨੇ। ਇੱਕ ਯੂਜ਼ਰ ਨੇ ਲਿਖਿਆ ਕਿ ਰੇਲਵੇ ਟਰੈਕ ਤੇ ਅਜਿਹਾ ਕੰਮ ਕੌਣ ਕਰਦਾ ਹੈ, ਜਦੋਂ ਕਿ ਇੱਕ ਹੋਰ ਨੇ ਲਿਖਿਆ ਕਿ ਇਸ ਔਰਤ ਨੂੰ ਜੇਲ੍ਹ ਜਾਣਾ ਚਾਹੀਦਾ ਹੈ। ਇੱਕ ਹੋਰ ਵੀਡੀਓ ਤੇ ਕਮੈਂਟ ਕਰਦਿਆਂ ਲਿਖਿਆ ਕਿ ਰੱਬ ਹੀ ਜਾਣਦਾ ਹੈ ਕਿ ਅੱਜ ਦੇ ਨੌਜਵਾਨਾਂ ਨੂੰ ਕੀ ਹੋ ਗਿਆ। ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਇਹ ਨਸ਼ੇ 'ਚ ਟੁੰਨ ਸੀ ਅਤੇ ਨਸ਼ੇ 'ਚ ਟੁੰਨ ਹੋ ਕੇ ਇਸ ਔਰਤ ਦੇ ਵੱਲੋਂ ਅਜਿਹਾ ਕਾਰਾ ਕੀਤਾ ਗਿਆ।